ਤਾਂ ਕੋਈ ਮਹਿਲ ਸੀ ਨਾ, ਬੜੇ ਵੱਡੇ ਮਹਿਲ ਬਣੇ, ਉਹਨਾਂ ਮਹਿਲਾਂ ਦੇ ਉੱਪਰ ਕੀ ਲਿਖਿਆ ਸੀ ਭਲਾ? ਤੁਸੀਂ ਆਪਣੀ ਮਰਜ਼ੀ ਦੀ ਔਰਤ ਦੇ ਨਾਲ ਵਿਆਹ ਕਰਵਾ ਸਕਦੇ ਜੀ। ਤੇ ਕੋਈ ਸੱਜਣ ਚਲਾ ਗਿਆ, ਉਹਨੇ ਪਹਿਲਾ ਦਰਵਾਜ਼ਾ ਖੋਲ੍ਹਿਆ ਉਸ ਮਹਿਲ ਦਾ, ਤੇ ਅੱਗੇ ਉਹਨੂੰ ਕੀ ਦੇਖਿਆ? ਦੋ ਦਰਵਾਜ਼ੇ। ਪਹਿਲੇ ਤੇ ਲਿਖਿਆ ਸੀ ਕਿ ਸੋਹਣੇ ਸੁੰਦਰ ਸਰੂਪ ਵਾਲੀ, ਤੇ ਦੂਸਰੇ ਤੇ ਲਿਖਿਆ ਸੀ ਸਾਂਵਲੇ ਰੰਗ ਵਾਲੀ। ਉਹਨੇ ਪਹਿਲਾ ਦਰਵਾਜ਼ਾ ਖੋਲ੍ਹਿਆ, ਅੰਦਰ ਪ੍ਰਵੇਸ਼ ਹੋਇਆ ਤੇ ਅੰਦਰ ਦਰਵਾਜ਼ੇ ਫਿਰ ਦੋ ਮਿਲੇ। ਇੱਕ ਤੇ ਲਿਖਿਆ ਸੀ ਪੜ੍ਹੀ ਲਿਖੀ ਤੇ ਇੱਕ ਤੇ ਲਿਖਿਆ ਸੀ ਅਨਪੜ੍ਹ। ਉਹਨੇ ਫਿਰ ਪਹਿਲਾ ਖੋਲ੍ਹਿਆ ਜਿੱਥੇ ਪੜ੍ਹੀ ਲਿਖੀ ਲਿਖਿਆ ਸੀ, ਸੂਝਵਾਨ ਪੜ੍ਹੀ ਲਿਖੀ ਸਿਆਣੀ ਹੋਵੇ। ਉਹਨੇ ਉਹ ਦਰਵਾਜ਼ਾ ਖੋਲ੍ਹਿਆ ਤੇ ਅੱਗੇ ਦਰਵਾਜ਼ੇ ਤੇ ਲਿਖਿਆ ਸੀ ਰੋਟੀਆਂ ਪਕਾਉਣ ਵਾਲੀ ਕਿ ਵਿਹਲੀ ਬਹਿਣ ਵਾਲੀ। ਅਫਸੋਸ ਉਹ ਜਿਹੜੀ ਕੰਮ ਕਰਨ ਵਾਲੀ, ਜਿਹੜੀ ਘਰ ਨੂੰ ਸੰਭਾਲੇ, ਪ੍ਰੇਮ ਕਰੇ ਸਾਰਿਆਂ ਦੇ ਨਾਲ, ਇੱਜ਼ਤ ਮਾਣ ਕਰੇ ਸਾਰਿਆਂ ਦਾ। ਉਹਨੇ ਪਹਿਲਾ ਦਰਵਾਜ਼ਾ ਖੋਲ੍ਹਿਆ, ਅੱਗੇ ਫਿਰ ਦੋ ਦਰਵਾਜ਼ੇ ਮਿਲ ਗਏ। ਉਹਦੇ ਉੱਪਰ ਲਿਖਿਆ ਸੀ ਗੀਤ ਗਾਉਣ ਵਾਲੀ ਕਿ ਮਾੜਾ ਚੰਗਾ ਬੋਲਣ ਵਾਲੀ। ਉਹਨੇ ਦਰਵਾਜ਼ਾ ਖੋਲ੍ਹਿਆ ਜਿਹਦੇ ਉੱਪਰ ਲਿਖਿਆ ਸੀ ਗੀਤ ਗਾਉਣ ਵਾਲੀ। ਦਰਵਾਜ਼ਾ ਖੋਲ੍ਹ ਕੇ ਜਦੋਂ ਅੰਦਰ ਗਿਆ ਤੇ ਅੱਗੇ ਮਿਲਿਆ ਇੱਕ ਦਰਵਾਜ਼ਾ, ਉਹਨੂੰ ਖੋਲ੍ਹਿਆ ਤੇ ਸਾਹਮਣੇ ਕੰਧ ਤੇ ਲਿਖਿਆ ਸੀ ਪਿੱਛੇ ਭੌਂ ਕੇ ਦੇਖ। ਤੇ ਜਦੋਂ ਪਿੱਛੇ ਘੁੰਮ ਕੇ ਦੇਖਿਆ ਤੇ ਪਿੱਛੇ ਲੱਗਾ ਸੀ ਸੀਸਾ, ਤੇ ਸੀਸੇ ਦੇ ਉੱਪਰ ਕੀ ਲਿਖਿਆ? ਪਹਿਲਾਂ ਆਪਣੀ ਸ਼ਕਲ ਤੇ ਦੇਖ ਲਾ, ਪਹਿਲਾਂ ਆਪਣੇ ਅੰਦਰ ਤੇ ਝਾਤੀ ਮਾਰ ਲਾ। ਇਸੇ ਤਰ੍ਹਾਂ ਬੰਦਾ ਸਾਰੀ ਉਮਰ ਭੱਜਾ ਫਿਰਦਾ ਭੱਜਾ ਫਿਰਦਾ, ਜਿੱਦਣ ਮੌਤ ਆਉਂਦੀ ਨਾ ਤੇ ਮੌਤ ਫਿਰ ਸੀਸਾ ਦਿਖਾਉਂਦੀ, ਦੇਖ ਤੇ ਸਹੀ ਆਪਣੇ ਅੰਦਰ ਤੂੰ ਕਰਦਾ ਕੀ ਰਿਹਾ ਸਾਰੀ ਉਮਰ, ਤੇ ਹੁਣ ਕੀ ਚਾਹੁੰਦਾ ਜੀ ਮੈਨੂੰ ਸੱਚਖੰਡ ਮਿਲ ਜੇ, ਮੈਨੂੰ ਸਵਰਗ ਮਿਲ ਜਾਣ, ਇੱਕ ਦਿਨ ਦੇ ਵਿੱਚ ਹੀ ਸਭ ਕੁਝ ਮੈਨੂੰ ਪ੍ਰਾਪਤ ਹੋ ਜੇ। ਸਾਰੀ ਉਮਰ ਤੇ ਪਾਪ ਕਰਦਾ ਰਿਹਾ, ਫਿਰ ਮੌਤ ਸੀਸਾ ਦਿਖਾਉਂਦੀ ਬੰਦੇ ਨੂੰ ਕਿ ਤੂੰ ਕੈਸਾ ਵਾਂ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੇਵਾਨ ਮਹਿ ਸਿਰ ਨੀਵਾਂ ਕਰ ਦੇਖ। ਤਾਂ ਜਦੋਂ ਫਿਰ ਉਹਨੇ ਆਪਣੇ ਅੰਦਰ ਝਾਤੀ ਮਾਰੀ, ਅੰਦਰ ਦੇਖਿਆ, ਫਿਰ ਕਹਿੰਦੇ ਬੰਦੇ ਨੂੰ ਸਮਝ ਆਈ ਕਿ ਮੈਂ ਤਾਂ ਵਾਕਿਆ ਔਗਣਾਂ ਦਾ ਭਰਿਆ ਹੋਇਆ ਵਾਂ, ਸਾਰੀ ਉਮਰ ਦੂਸਰਿਆਂ ਦੇ ਔਗਣ ਲੱਭਦਾ ਰਿਹਾ, ਪਰ ਆਪਣੇ ਅੰਦਰ ਝਾਤੀ ਮਾਰ ਕੇ ਨਹੀਂ ਦੇਖੀ।